ਥਾਣਾ ਡਿਵੀਜ਼ਨ ਨੰਬਰ ਅੱਠ ਅਧੀਨ ਪੈਂਦੇ ਲਾਂਬਾ ਪਿੰਡ ਚੌਂਕ ਵਿੱਚ ਸਥਿਤ ਸੁਵਿਧਾ ਕੇਂਦਰ ਦੇ ਤਾਲੇ ਤੋੜ ਕੇ ਚੋਰਾਂ ਨੇ ਲੱਖਾਂ ਦਾ ਸਮਾਨ ਚੋਰੀ ਕਰ ਲਿਆ। ਸੈਂਟਰ ਦੇ ਮੁਲਾਜ਼ਮਾਂ ਨੂੰ ਜਦੋਂ ਸਵੇਰੇ ਸੁਰੱਖਿਆ ਗਾਰਡ ਨੇ ਆ ਕੇ ਤਾਲੇ ਟੁੱਟੇ ਹੋਏ ਦੇਖੇ ਤਾਂ ਚੋਰੀ ਦਾ ਪਤਾ ਲੱਗਾ। ਇੱਥੇ ਦੱਸ ਦਈਏ ਕਿ ਪਿਛਲੇ ਹਫ਼ਤੇ ਵੀ ਚੋਰਾਂ ਵੱਲੋਂ ਇਸੇ ਸੁਵਿਧਾ ਦੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਚੋਰ ਅਸਫਲ ਰਹੇ। ਉਕਤ ਮਹਿਲਾ ਮੁਲਾਜ਼ਮ ਕਿਰਨ ਨੇ ਦੱਸਿਆ ਕਿ ਸੁਰੱਖਿਆ ਗਾਰਡ ਨੂੰ ਸਵੇਰੇ ਚੋਰੀ ਹੋਣ ਦੀ ਸੂਚਨਾ ਮਿਲੀ ਤਾਂ ਚੋਰਾਂ ਨੇ ਤਾਲੇ ਤੋੜ ਕੇ ਸੋਲਾਂ ਬੈਟਰੀਆਂ, ਇੱਕ ਡੀਵੀਆਰ ਅਤੇ ਇੱਕ ਜਨਰੇਟਰ ਦੀ ਬੈਟਰੀ ਚੋਰੀ ਕਰ ਲਈ। ਇਸ ਸੰਬੰਧੀ ਉਸਨੇ ਆਪਣੇ ਉੱਚ ਅਧਿਕਾਰੀਆਂ ਅਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ।
ਤੇ ਇੱਕ ਜਨਰੇਟਰ ਦੀ ਬੈਟਰੀ। ਤੇ ਪਹਿਲਾਂ ਵੀ ਇਹ ਦਰਵਾਜ਼ਾ ਟੁੱਟਾ ਸੀਗਾ ਤੇ ਇਹ ਕੋਸ਼ਿਸ਼ ਕੀਤੀ ਸੀਗੀ, ਪੰਦਰਾਂ ਪੰਦਰਾਂ ਦਿਨ ਹੋ ਗਿਆ, ਫਿਰ ਉਸ ਤੋਂ ਬਾਅਦ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਕਿਰਨ ਕੁਮਾਰੀ ਹੈਗਾ ਵਾ। ਇੱਥੇ ਸੇਵਾ ਕੇਂਦਰ ਸਵੇਰੇ ਆ ਕੇ ਦੇਖਿਆ ਤੇ ਦਰਵਾਜ਼ੇ ਟੁੱਟੇ ਹੋਏ ਸੀਗੇ। ਸਾਡੇ ਸਿਕਿਉਰਿਟੀ ਗਾਰਡ ਸਾਢੇ ਅੱਠ ਵਜੇ ਆ ਗਿਆ ਸੀ। ਉਹਨਾਂ ਨੇ ਫਿਰ ਕਾਲ ਕੀਤੀ ਕਿ ਸਾਡੇ ਦਰਵਾਜ਼ੇ ਟੁੱਟੇ ਹੋਏ। ਜਦੋਂ ਅਸੀਂ ਸਾਰਾ ਸਟਾਫ ਆਏ ਤਾਂ ਦਰਵਾਜ਼ੇ ਓਪਨ ਕੀਤੇ ਤਾਂ ਦੇਖਿਆ ਕਿ ਬੈਟਰੀ, ਸੋਲਾਂ ਬੈਟਰੀਆਂ ਤੇ ਇੱਕ ਜਨਰੇਟਰ ਦੀ ਬੈਟਰੀ ਪਲੱਸ ਡੀ ਵੀ ਆਰ ਦੀ ਚੋਰੀ ਹੋਈ ਸੀਗੀ, ਜੋ ਕਿ ਅੱਗੇ ਇਨਫੋਰਮ ਕੀਤਾ। ਫਿਰ ਥਾਣੇ ਵਾਲਿਆਂ ਨੂੰ ਵੀ ਕਾਲ ਕੀਤਾ ਸਾਢੇ ਨੌ ਵਜੇ ਤੱਕ, ਸਾਰਾ ਚੈੱਕ ਵਗੈਰਾ ਕਰਕੇ ਤੇ ਹਾਲੇ ਤੱਕ ਕੋਈ ਪੁਲਿਸ ਵਗੈਰਾ ਨਹੀਂ ਆਈ।
ਕਿੰਨੀ ਦੇਰ ਹੋ ਗਈ ਫੋਨ ਕੀਤੇ ਨੂੰ ਤੁਹਾਨੂੰ ਉੱਥੇ?
ਸਾਢੇ ਨੌ ਵਜੇ ਕਾਲ ਕੀਤੀ ਸੀਗੀ।
ਹੁਣ ਕਿੰਨਾ ਟਾਈਮ ਹੋ ਗਿਆ?
ਹੁਣ ਹੋ ਗਿਆ ਟਾਈਮ ਗਿਆਰਾਂ ਵੱਜ ਗਏ।
ਅਜੇ ਤੱਕ ਪੁਲਿਸ ਵਾਲੇ ਨਹੀਂ ਆਏ?
ਕੋਈ ਪੁਲਿਸ ਨਹੀਂ ਆਈ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਆਪਣਾ?
ਬੈਟਰੀਆਂ ਬੈਟਰੀਆਂ ਕਿੰਨੀ? ਸੋਲਾਂ ਬੈਟਰੀਆਂ ਸੀ ਤੇ ਇੱਕ ਇੱਕ ਡੀਵੀਆਰ ਸੀ ਤੇ ਇੱਕ ਜਨਰੇਟਰ ਦੀ ਬੈਟਰੀ।
ਤੁਸੀਂ ਆਪਣੇ ਉੱਪਰ ਸੀਨੀਅਰ ਨੂੰ ਇਤਲਾਹ ਵੀ?
ਹਾਂਜੀ, ਇਨਫੋਰਮ ਕੀਤਾ ਹੋਇਆ। ਉਹ ਕਹਿੰਦੇ ਕਿ ਲਾਗੇ ਥਾਣੇ 'ਚ ਐਫ ਆਈ ਆਰ ਕਰਵਾ ਦਿਓ ਤੇ ਅੱਗੇ ਇਹਦੇ ਅੱਗੇ ਕਾਰਵਾਈ ਕਰਾਂਗੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਹਾਂਜੀ, ਸਬ ਇੰਸਪੈਕਟਰ ਜਗਦੀਸ਼ ਲਾਲ ਜੀ, ਅੱਠ ਨੰਬਰ ਥਾਣੇ ਤੋਂ। ਤੇ ਸਾਨੂੰ ਪਤਾ ਲੱਗਿਆ ਵੀ ਰਾਤ ਨੂੰ ਇੱਥੇ ਉਹ ਸੇਵਾ ਲੰਮਾ ਪਿੰਡ ਸੇਵਾ ਕੇਂਦਰ ਹੁਸ਼ਿਆਰਪੁਰ ਰੋਡ, ਇੱਥੋਂ ਮਤਲਬ ਵੀ ਸੋਲਾਂ ਬੈਟਰੀਆਂ, ਇੱਕ ਡੀ ਵੀ ਆਰ ਅਤੇ ਇੱਕ ਜਨਰੇਟਰ ਦੀ ਬੈਟਰੀ, ਟੋਟਲ ਮਤਲਬ ਸੋਲਾਂ ਬੈਟਰੀਆਂ ਚੋਰੀ ਹੋ ਗਈਆਂ ਅਤੇ ਕੰਪਲੇਨ ਲੈ ਲਈ ਹੈ ਅਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਅਕਰੋਸ ਕਿੰਨੇ ਅਹ, ਦੇ ਰੁਪਏ ਦੀ ਜਿਹੜੀ ਹੈਗੀ ਚੋਰੀ ਹੋਈ ਹੈ?
ਕਿੱਦਾਂ?
ਕਿੰਨਾ ਕੁ ਨੁਕਸਾਨ ਹੋ ਗਿਆ ਨਾ?
ਅਕਰੋਸ ਕਿੰਨੇ ਰੁਪਏ ਦੀ ਨੁਕਸਾਨ?
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਮਤਲਬ ਕਿੰਨੇ ਦੀ ਬੈਟਰੀ। ਬੈਟਰੀ ਨਵੀਂ ਜਿਹੜੀ ਆ ਹਜ਼ਾਰ ਬਾਰਾਂ ਸੌ ਦੀ ਵੀ ਆਉਂਦੀ ਆ, ਪੁਰਾਣੀ ਮਤਲਬ ਸੌ ਦੋ ਸੌ ਦੀ ਵੀ ਆਉਂਦੀ ਆ।
ਇਹ ਸੇਵਾ ਕੇਂਦਰ ਤੇ ਪਹਿਲੇ ਵੀ ਚੋਰੀ ਦੀ ਕੋਸ਼ਿਸ਼ ਹੋਈ ਸੀ ਸਰ?
ਪਹਿਲਾਂ ਮਤਲਬ ਨਹੀਂ, ਮੇਰੀ ਤਾਂ ਪੋਸਟਿੰਗ ਪਹਿਲਾਂ ਹੀ ਆ, ਮੈਨੂੰ ਤਾਂ ਮੈਨੂੰ ਮੈਂ ਤਾਂ ਹਾਲੇ ਹਫ਼ਤਾ ਕੁ ਹੋਇਆ ਇਹਨੂੰ ਤੇ ਆਏ ਹਾਂ, ਪਤਾ ਕੋਈ ਗੱਲ ਨਹੀਂ, ਬਣਦੀ ਕਾਰਵਾਈ।
ਅੱਛਾ, ਪਹਿਲਾਂ
ਹਾਂ, ਇਹ ਤਾਂ ਉਹਨਾਂ ਨੂੰ ਪੁੱਛ ਲਓ ਨਾ ਜਿਹਨ-
ਪਹਿਲਾਂ ਵਾਰਦਾਤ ਇੱਥੇ ਹੋ ਚੁੱਕੀ ਸੀਗੀ ਤੋੜਨ ਦੀ ਕੋਸ਼ਿਸ਼।
ਇਹਦੇ ਬਾਰੇ ਇਹਦੇ।